ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਸੰਧੂ ਗੁਰਬਾਣੀ ਚੈਨਲ। ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਟਾਈਮ ਦੇ ਟਾਈਮ ਮਿਲਦਾ ਰਹੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਕਰਨਾ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ ਜੀ, ਪੂਰਾ ਫੁੱਲ ਵਾਚ ਕਰਨਾ। ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਜੀ ਕਿ ਪੰਛੀਆਂ ਨੂੰ ਚੋਗਾ ਪਾਉਣ ਦਾ ਫਲ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ। ਅੱਜ ਆਪਾਂ ਇਸ ਬਾਰੇ ਹੀ ਗੱਲ ਕਰਾਂਗੇ। ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਵਾਂਗੇ। ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਵਾਰ ਇੱਕ ਨਗਰ ਵਿੱਚ ਇੱਕ ਸੰਤ ਜੀ ਰਿਹਾ ਕਰਦੇ ਸਨ। ਉਹ ਸੰਤ ਜੀ ਸਾਰੇ ਲੋਕਾਂ ਨੂੰ ਰੋਜ਼ ਕਥਾ ਕੀਰਤਨ ਦੇ ਨਾਲ ਨਿਹਾਲ ਕਰਿਆ ਕਰਦੇ ਸਨ ਤੇ ਕਥਾ ਕੀਰਤਨ ਰਾਹੀਂ ਲੋਕਾਂ ਦੀ ਜ਼ਿੰਦਗੀ ਵਿੱਚ ਸੁੱਖ ਕਿਵੇਂ ਆਏ ਉਸ ਬਾਰੇ ਦੱਸ ਰਹੇ ਸਨ। ਉਹ ਕਹਿਣ ਲੱਗੇ, ਮੈਂ ਮੰਗਤਿਆਂ ਨੂੰ ਬਾਦਸ਼ਾਹ ਬਣਦੇ ਹੋਏ ਦੇਖਿਆ, ਅਮੀਰਾਂ ਦੇ ਅਮੀਰ ਬਣਦੇ ਹੋਏ ਦੇਖੇ। ਐਵੇਂ ਦੇ ਅਮੀਰ ਨਹੀਂ ਜੋ ਇਸ ਜਹਾਂ ਤੇ, ਹੁਣ ਦੋਵੇਂ ਜਹਾਂ ਦੇ ਅਮੀਰ ਬਣਦੇ ਹੋਏ ਦੇਖਿਆ। ਲੋਕ ਤੇ ਪਰਲੋਕ ਦੋਵੇਂ ਸੁਖਾਲੇ ਕਰ ਲਏ ਉਹਨਾਂ ਨੇ। ਉੱਥੇ ਨਾ ਬਾਦਸ਼ਾਹ ਵੀ ਆ ਕੇ ਬੈਠਿਆ ਹੋਇਆ ਸੀ। ਉੱਥੇ ਬੈਠੇ ਇੱਕ ਮਨੁੱਖ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਿ ਤੁਸੀਂ ਬਾਦਸ਼ਾਹਤ ਕਿਵੇਂ ਹਾਸਲ ਕੀਤੀ, ਸੁੱਖ ਬਰਕਤ ਹਰ ਸਮੇਂ ਤੁਹਾਡੇ ਕੋਲ ਕਿਵੇਂ ਆਇਆ? ਤਾਂ ਉਹਨਾਂ ਨੇ ਕਿਹਾ, ਅਸੀਂ ਪੰਜ ਕੰਮ ਕਰਦੇ ਹਾਂ, ਅਸੀਂ ਵੀ ਕੰਮ ਕਰਦੇ ਹਾਂ, ਆਖਰੀ ਸਾਹ ਤੱਕ ਇਹ ਪੰਜ ਕਰਦੇ ਰਵਾਂਗੇ। ਸੰਤ ਜੀ ਨੇ ਕਿਹਾ, ਉਹ ਸਭ ਸਾਨੂੰ ਵੀ ਦੱਸੋ, ਤੁਸੀਂ ਸੁਖੀ ਰਹਿਣ ਲਈ ਉਹ ਕਿਹੜੇ ਪੰਜ ਕੰਮ ਕਰਦੇ ਹੋ? ਸੰਗਤ ਜੀ ਸਭ ਅੱਗੇ ਬੇਨਤੀ ਹੈ ਕਿ ਤੁਸੀਂ ਵੀ ਇਹ ਪੰਜ ਕੰਮ ਰੋਜ਼ ਜ਼ਰੂਰ ਕਰਿਆ ਕਰੋ। ਜੇਕਰ ਰਿਜ਼ਕ ਬਰਕਤ ਤੇ ਸੁੱਖ ਚਾਹੀਦਾ ਹੈ ਤਾਂ ਇਹ ਪੰਜ ਕੰਮ ਹਰ ਵੇਲੇ ਆਪਣੇ ਘਰ ਕਰੋ। ਸਭ ਤੋਂ ਪਹਿਲਾ ਕੰਮ, ਅਸੀਂ ਪੰਛੀਆਂ ਨੂੰ ਚੋਗਾ ਪਾਇਆ ਕਰਦੇ ਸੀ। ਜਿਸ ਘਰ ਵਿੱਚ ਪਰਿੰਦੇ ਨੂੰ ਦਾਣਾ ਚੋਗਾ ਮਿਲਦਾ ਹੋਵੇ, ਉਹ ਘਰ ਕਦੇ ਵੀ ਗਰੀਬ ਨਹੀਂ ਹੋ ਸਕਦਾ। ਉੱਥੇ ਕਦੇ ਵੀ ਰਿਜ਼ਕ ਦੀ ਘਾਟ ਨਹੀਂ ਹੁੰਦੀ। ਜੇ ਕੋਈ ਪੰਛੀ ਜਨੌਰ ਤੁਹਾਡੇ ਘਰ ਦਾ ਅੰਨ ਪਾਣ ਖਾਂਦਾ ਹੋਵੇ ਨਾ, ਕੋਈ ਪੰਛੀ ਉੱਡਦਾ ਉੱਡਦਾ ਤੁਹਾਡੇ ਘਰ ਆਵੇ ਤਾਂ ਉਸ ਲਈ ਅੰਨ ਜ਼ਰੂਰ ਰੱਖਿਆ ਕਰੋ। ਜੇ ਭੁੱਖਾ ਹੈ ਤਾਂ ਚੋਗਾ ਧਰਿਆ ਕਰੋ ਤੇ ਪਿਆਸਾ ਹੈ ਤਾਂ ਪਾਣੀ ਧਰਿਆ ਕਰੋ। ਪਰਮਾਤਮਾ ਨੂੰ ਮਨੁੱਖ ਦੀ ਦੂਜੇ ਮਨੁੱਖ ਦੀ ਕੀਤੀ ਮਦਦ ਹਮੇਸ਼ਾ ਪਸੰਦ ਆਉਂਦੀ ਹੈ। ਪਰਮਾਤਮਾ ਨੂੰ ਉਹ ਸ਼ਖਸ ਬਹੁਤ ਪਸੰਦ।
ਜਦੋਂ ਕੋਈ ਕੁਦਰਤ ਤੇ ਇੱਕ ਹਲਕਾ ਜਿਹਾ ਸਾਥ ਦਿੰਦਾ ਹੈ ਤਾਂ ਪਰਮਾਤਮਾ ਖੁਸ਼ ਹੋ ਜਾਂਦੇ ਨੇ। ਜਦੋਂ ਪੰਛੀ ਜਨੌਰ ਦਾਣਾ ਖਾ ਜਿਸ ਘਰ ਤੋਂ ਜਾਂਦੇ ਨੇ, ਪੰਛੀ ਜਨੌਰ ਹਮੇਸ਼ਾ ਅਰਦਾਸ ਕਰਦੇ ਨੇ, ਵਾਹਿਗੁਰੂ ਜੀ, ਜਿਵੇਂ ਇਸ ਘਰ ਨੇ ਸਾਡੀ ਰਿਜ਼ਕ ਦਾ ਖਿਆਲ ਰੱਖਿਆ, ਰੋਜੀ ਦਾ ਖਿਆਲ ਰੱਖਿਆ, ਉਵੇਂ ਤੁਸੀਂ ਇਹਨਾਂ ਦੀ ਝੋਲੀ ਹਮੇਸ਼ਾ ਭਰ ਕੇ ਰੱਖਿਓ। ਇਸ ਤਰ੍ਹਾਂ ਪਰਮਾਤਮਾ ਆਪਣੀ ਬਰਕਤ ਦੇ ਸਾਰੇ ਬੂਹੇ ਉਸ ਘਰ ਲਈ ਖੋਲ੍ਹ ਦਿੰਦਾ ਹੈ ਜਿਸ ਘਰ ਵਿੱਚ ਪੰਛੀ ਜਨੌਰਾਂ ਜਨੌਰਾਂ ਨੂੰ ਦਾਣਾ ਪਾਇਆ ਜਾਂਦਾ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਨਾ ਇੱਕ ਸੇਠ ਰਿਹਾ ਕਰਦਾ ਸੀ। ਕਹਿੰਦੇ ਉਸ ਸੇਠ ਦੇ ਕੋਲ ਨਾ ਕੋਈ ਔਲਾਦ ਨਹੀਂ ਸੀ, ਪਰ ਸੇਠ ਦੇ ਕੋਲ ਇੰਨੀ ਸੰਪਤੀ ਸੀ ਕਿ ਕੋਈ ਵੀ ਕਿਸ ਜੇਕਰ ਉਹਨੂੰ ਵੰਡਦਾ ਤੇ ਕਿੰਨੇ ਸਾਲ ਤੱਕ ਉਹ ਬੈਠ ਕੇ ਖਾ ਸਕਦਾ ਸੀ। ਉਹਦੇ ਕੋਲ ਕੋਈ ਔਲਾਦ ਨਹੀਂ ਸੀ, ਇਹੀ ਉਹਨਾਂ ਨੂੰ ਦੁੱਖ ਸੀ। ਕਹਿੰਦੇ ਉਹ ਸੇਠ ਬੜਾ ਜ਼ਿਆਦਾ ਕੰਜੂਸ ਸੀ। ਕਹਿੰਦੇ ਕਿਤੇ ਘਰ ਦੇ ਵਿੱਚ ਇੱਕ ਭੋਰਾ ਥੱਲੇ ਨਹੀਂ ਸੀ ਡਿੱਗਣ ਦਿੰਦਾ। ਪਤਨੀ ਨੇ ਅਕਸਰ ਗੱਲਾਂ ਕਰਿਆ ਕਰਦਿਆਂ ਕਰਦਿਆਂ ਕਿਹਾ ਕਿ ਆਪਣੀ ਜ਼ਮੀਨ ਜਾਇਦਾਦ ਕਾਹਦੇ ਕੰਮ ਦੀ ਹੈ, ਜਦੋਂ ਕਿ ਆਪਣੇ ਜਿਹੜੇ ਬੱਚੇ ਨੇ ਕੋਈ ਹੋਣਾ ਹੀ ਨਹੀਂ ਹੈਗਾ। ਉਹਨੇ ਕਹਿਣਾ, ਭਗਵਾਨ ਨੇ ਇਹ 'ਚੋਂ ਕਿਹਦਾ ਦੋਸ਼ ਹੈ? ਜਿੰਨਾ ਚਿਰ ਆਪਾਂ ਹੈਗੇ ਹਾਂ ਓਨਾ ਚਿਰ ਆਨੰਦ ਮਾਣ, ਜਦੋਂ ਚਲੇ ਗਏ ਉਦੋਂ ਦੇਖੀ ਜਾਊਗੀ। ਇੰਨਾ ਕਹਿ ਕੇ ਸੇਠ ਨੇ ਕੰਮ 'ਤੇ ਚਲੇ ਜਾਇਆ ਕਰਨਾ। ਕਹਿੰਦੇ ਘਰ ਤੋਂ ਥੋੜ੍ਹੀ ਦੂਰ ਨਾ ਇੱਕ ਦਰਖਤ 'ਤੇ ਇੱਕ ਚਿੜੀ ਰਿਹਾ ਕਰਦੀ ਸੀ। ਚਿੜੀ ਨੇ ਨਾ ਦੋ ਬੱਚਿਆਂ ਨੂੰ ਜਿਹੜਾ ਜਨਮ ਦਿੱਤਾ ਹੋਇਆ ਸੀ। ਕਹਿੰਦੇ ਉਹਨੇ ਨਾ ਆਸ-ਪਾਸ ਤੋਂ ਚੋਗਾ ਚੁਗ ਕੇ ਲਿਆਉਣਾ, ਫਿਰ ਉਹਨੂੰ ਆਪਣੇ ਬੱਚਿਆਂ ਨੂੰ ਖਵਾਇਆ ਕਰਨਾ। ਚਿੜੀ ਨੇ ਨਾ ਇਹ ਸੇਠ ਦੇ ਘਰ ਬੜਾ ਹੀ ਮੰਡਰਾਇਆ ਕਰਨਾ, ਪਰ ਘਰੋਂ ਕੁਝ ਵੀ ਖਾਣ ਲਈ ਨਾ ਲੱਭਿਆ ਕਰਨਾ। ਕਹਿੰਦੇ ਚਿੜੀ ਨੇ ਨਾ ਹੌਲੀ ਹੌਲੀ ਉਹਦੀ ਕੰਧ 'ਤੇ ਬਹਿਣਾ ਸ਼ੁਰੂ ਕਰ ਦਿੱਤਾ। ਚਿੜੀ ਨੇ ਨਾ ਅਕਸਰ ਸੇਠ ਤੇ ਸੇਠਾਣੀ ਦੀਆਂ ਗੱਲਾਂ ਸੁਣਨੀਆਂ ਕਰਨੀਆਂ। ਚਿੜੀ ਬੜੀ ਉਦਾਸ ਹੋ ਜਾਇਆ ਕਰਨਾ। ਹੁਣ ਨਾ ਚਿੜੀ ਨੂੰ ਹਰ ਰੋਜ਼ ਦੇਖਦੀ ਸੇਠਾਣੀ ਵੀ ਇਹ ਨਾ ਮੇਰੇ ਚੌਂਕੇ 'ਤੇ ਆ ਬੈਠ ਜਾਂਦੀ ਹੈ। ਉਹਨੇ ਨਾ ਚਿੜੀ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰਿਆ ਕਰਨਾ। ਬਨੇਰੇ ਉੱਤੇ ਹੀ ਨਾ ਉਹਦੇ ਕਦੀ ਕੋਈ ਦਾਣਾ, ਕਦੀ ਚੌਲਾਂ ਦੀ ਮੁੱਠ, ਕਦੀ ਰੋਟੀ ਐਵੇਂ ਰੱਖ ਦਿਆ ਕਰਨਾ। ਚਿੜੀ ਨੇ ਰੋਜ਼ ਉੱਥੇ ਹੀ ਆਪਣੇ ਬੱਚਿਆਂ ਦਾ ਢਿੱਡ ਭਰਨਾ ਤੇ ਆਪ ਖਾਣਾ। ਚਿੜੀ ਸੋਚਦੀ ਸੀ ਕਿ ਇੰਨੇ ਜ਼ਿਆਦਾ ਵਿਚਾਰੇ ਦੁਖੀ ਰਹਿੰਦੇ ਨੇ ਤੇ ਮੈਂ ਇੰਨਾ ਸਮਾਂ ਹੋ ਗਿਆ ਇਹਨਾਂ ਦੇ ਘਰ ਦਾ ਖਾਂਦੀ ਹਾਂ, ਪਰ ਮੈਨੂੰ ਇਹਨਾਂ ਲਈ ਜ਼ਰੂਰ ਕੁਝ ਕਰਨਾ ਚਾਹੀਦਾ ਹੈ। ਚਿੜੀ ਨੇ ਨਾ ਪਹਿਲਾਂ ਕਿਸੇ ਹੋਰ ਥਾਂ 'ਤੇ ਰਹਿੰਦੀ ਸੀ। ਉੱਥੇ ਕੋਈ ਸੰਤ ਫਕੀਰ ਰਹਿੰਦੇ ਸੀ। ਉਹ ਹਰ ਇੱਕ ਦੇ ਮਨ ਦੀ ਮੁਰਾਦ ਪੂਰੀ ਕਰਦੇ ਸਨ। ਕਹਿੰਦੇ ਚਿੜੀ ਨਾ ਚਿੜੀ ਨੂੰ ਆਪਣੇ ਬੱਚੇ ਸੰਭਾ ਕੇ ਉੜਦੀ ਉੜਦੀ ਕਹਿੰਦੀ ਕਿ ਬੜੇ ਦਿਨਾਂ ਬਾਅਦ ਉਸ ਥਾਂ 'ਤੇ ਪਹੁੰਚੀ। ਜਦੋਂ ਉਸ ਥਾਂ 'ਤੇ ਪਹੁੰਚੀ ਤੇ ਜਾ ਕੇ ਬੇਹੋਸ਼ ਹੋ ਕੇ ਤੇ ਡਿੱਗ ਪਈ। ਸੰਤ ਜੀ ਦੀ ਘਰ ਵਾਲੀ ਨੇ ਚੁੱਕਿਆ, ਪਾਣੀ ਪਿਆਇਆ ਤੇ ਉਹਨੇ ਕਹਿੰਦੇ ਸੰਤ ਜੀ ਦੇ ਕੋਲ ਲੈ ਕੇ ਤੇ ਚਲੀ ਗਈ। ਚਿੜੀ ਜਾ ਕੇ ਕਹਿੰਦੀ ਵੀ ਮੈਂ ਨਾ ਕੁਝ ਮੰਗਣ ਨਾ ਆਈ ਹਾਂ। ਉਹ ਸੰਤ ਫਕੀਰ ਕਹਿੰਦੇ ਕਿ ਚਿੜੀਏ, ਤੂੰ ਉੱਥੇ ਹੀ ਕੁਝ ਮੰਗਦੀ ਨਾ, ਉੱਥੇ ਹੀ ਮਿਲ ਜਾਣਾ ਸੀ, ਤੂੰ ਇੰਨੀ ਦੂਰ ਕਿਉਂ ਆਈ? ਕਹਿੰਦੀ ਆਪਣੇ ਆਪਣੇ ਲਈ ਨਹੀਂ ਆਈ, ਜਿਸ ਨਗਰ 'ਚ ਮੈਂ ਰਹਿੰਦੀ ਹਾਂ, ਉੱਥੇ ਇੱਕ ਸੇਠ ਹੈ, ਉਹਨੇ ਉਹਦੇ ਲਈ ਚਾਹੀਦਾ ਹੈ। ਉਹ ਸੰਤ ਫਕੀਰ ਜਿਹੜੇ ਸਨ, ਆਪਣੀਆਂ ਅੱਖਾਂ ਬੰਦ ਕੀਤੀਆਂ, ਹਿਸਾਬ ਕਿਤਾਬ ਜੋ ਗੰਨਾ ਮੰਨਾ ਸੀ ਉਹ ਲਗਾਈ। ਉਹ ਕਹਿੰਦੇ ਕਿ ਉਹਦੇ ਲੇਖਾਂ 'ਚੋਂ ਨਾ ਸੱਤ ਜਨਮਾਂ ਤੱਕ ਔਲਾਦ ਨਹੀਂ ਹੈਗੀ। ਅਤੇ ਫਿਰ ਉਹ ਕਹਿੰਦੇ ਵੀ ਕਿਉਂ? ਕਹਿੰਦੇ ਵੀ ਉਹਨਾਂ ਕਦੀ ਆਪਣਾ ਹਿੱਸਾ ਉਹਨੇ ਕੁਝ ਬੀਜਿਆ ਹੀ ਨਹੀਂ, ਜੇ ਕੁਝ ਬੀਜਿਆ ਹੁੰਦਾ ਤਾਂ ਵੱਢਦਾ। ਉਹਦੇ ਪਿਛਲੇ ਕਰਮਾਂ 'ਚੋਂ ਕੁਝ ਨਹੀਂ ਸੀ ਬੀਜਿਆ, ਜਿਹੜਾ ਮਾੜਾ ਮੋਟਾ ਦਾਨ ਮਾੜਾ ਮੋਟਾ ਦਾਨ ਪੁੰਨ ਕੋਈ ਚੰਗੇ ਕਰਮ ਸਨ, ਉਹਦਾ ਫਲ ਉਹ ਆਨੰਦ ਮਾਣਦਾ ਪਿਆ, ਸੌਖੀ ਜ਼ਿੰਦਗੀ ਮਿਲੀ ਹੋਈ ਹੈ, ਪਰ ਉਹਨੇ ਹੁਣ ਵੀ ਕੁਝ ਨਹੀਂ ਬੀਜਿਆ। ਚਿੜੀ ਕਹਿੰਦੀ ਕਿ ਮੈਂ ਉਹਦੀ ਪਤਨੀ ਮੈਨੂੰ ਰੋਜ਼ ਚੋਗਾ ਪਾਉਂਦੀ ਹੈ, ਉਹਦੀ ਜਿਹੜੀ ਅਸੀਸ ਹੈ ਉਹਦੇ ਕਰਕੇ ਤੁਸੀਂ ਉਹਨੂੰ ਕੁਝ ਦੇ ਦਿਓ। ਸੰਤ ਫਕੀਰ ਕਹਿੰਦੇ ਚਲੋ ਠੀਕ ਹੈ। ਸੰਤ ਫਕੀਰ ਕਹਿੰਦੇ ਕਿ ਤੂੰ ਉਹਨਾਂ ਦੇ ਘਰ ਜਾ ਜਾ ਜਾਵੇਂ ਤਾਂ ਤੂੰ ਉਹਨਾਂ ਨੂੰ ਕੀ ਕਹਿ ਦੇ ਕਿ ਵੀ ਦਾਨ ਪੁੰਨ ਜ਼ਰੂਰ ਕਰਿਆ ਕਰੋ। ਕਹਿੰਦੇ ਚਿੜੀ ਨਾ ਉੱਡਦੀ ਉੱਡਦੀ ਵਾਪਸ ਆ ਗਈ। ਚਿੜੀ ਹੁਣ ਬੜੀ ਖੁਸ਼, ਮੈਨੂੰ ਔਲਾਦ ਦਾ ਸੁੱਖ ਮਿਲੇਗਾ, ਇਹ ਆਪਣੀ ਔਲਾਦ ਨੂੰ ਚੰਗੇ ਚੰਗੇ ਖਾਣੇ ਖਵਾਏਗੀ, ਕੁਝ ਭੋਰਾ ਥੱਲੇ ਡਿੱਗੇ ਕਰਾਂਗਾ, ਮੇਰੇ ਬੱਚੇ ਵੀ ਚੁਗਣਗੇ, ਦੂਰ ਨਹੀਂ ਜਾਣਾ ਪਵੇਗਾ। ਕਹਿੰਦੇ ਇਸ ਤਰ੍ਹਾਂ ਚਿੜੀ ਸੋਚਣ ਲੱਗੀ। ਕਹਿੰਦੇ ਹੁਣ ਨਾ ਕੁਝ ਸਮਾਂ ਲੰਘਿਆ ਅਤੇ ਉਹਨਾਂ ਦੇ ਘਰ ਔਲਾਦ ਦੀ ਪ੍ਰਾਪਤੀ ਹੋਈ। ਕਹਿੰਦੇ ਉਹ ਬੜੇ ਲਾਡਾਂ ਚਾਵਾਂ ਨਾਲ ਆਪਣੀ ਔਲਾਦ ਨੂੰ ਰੱਖਣ ਲੱਗੇ, ਪਰ ਆਪਣੇ ਘਰੇ ਹਜੇ ਵੀ ਦਮੜੀ ਬਾਹਰ ਨਾ ਭੇਜਿਆ। ਕਹਿੰਦੇ ਹੁਣ ਤਾਂ ਉਹਦੀ ਪਤਨੀ ਵੀ ਹੁਣ ਜਿਹੜੇ ਉਹ ਛੱਤ ਉੱਤੇ ਕਹਿ ਲਓ ਜਾਂ ਫਿਰ ਕੰਧ ਉੱਤੇ ਜਿਹੜਾ ਰੋਟੀ ਦਾ ਟੁੱਕ ਰੱਖਦੀ ਸੀ, ਉਹ ਵੀ ਭੁੱਲ ਜਾਇਆ ਕਰਦੀ ਸੀ। ਕਹਿੰਦੇ ਹੁਣ ਨਾ ਚਿੜੀ ਬੜੀ ਪਰੇਸ਼ਾਨ ਹੋ ਗਈ, ਇਹਨੂੰ ਜਿਹੜਾ ਇਹ ਫਲ ਮਿਲਿਆ ਉਹ ਤਾਂ ਮੈਨੂੰ ਚੋਗਾ ਪਾਉਣ ਦੇ ਬਦਲੇ ਮਿਲਿਆ ਸੀ, ਹੁਣ ਇਹ ਉਹ ਭੁੱਲ ਜਾਂਦੀ ਹੈ, ਕਿਤੇ ਇਹਦੇ ਪੁੱਤਰ ਦੀ ਕਿਤੇ ਜਿਹੜੀ ਅਕਾਲ ਚਲਾਣੇ ਨਾ ਹੋ ਜਾਣ, ਮਨਾ ਦੁੱਖ ਸਿਆ ਨਹੀਂ ਜਾਣਾ ਚਾਹੀਦਾ। ਚਿੜੀ ਨਾ ਫਿਰ ਉੱਡਦੀ ਉੱਡਦੀ ਉਹ ਸੰਤ ਫਕੀਰ ਜੀ ਦੇ ਕੋਲ ਗਈ ਜਾਂ ਕਿਹਾ ਕਿ ਸੰਤ ਫਕੀਰ ਜੀ, ਉਹ ਮੇਰੀ ਗੱਲ 'ਤੇ ਸਮਝ ਨਹੀਂ ਸਕਦੇ, ਤੁਸੀਂ ਉਹਨਾਂ ਦੇ ਘਰ ਜਾਓ। ਕਹਿੰਦੇ ਸੰਤ ਫਕੀਰ ਅਤੇ ਉਹਨਾਂ ਦੀ ਘਰ ਵਾਲੀ ਉਹਨਾਂ ਦੇ ਘਰ ਦੇ ਅੱਗੇ ਹੀ ਆਏ ਅਤੇ ਕਿਹਾ ਵੀ ਦੋ ਪ੍ਰਸ਼ਾਦਿਆਂ ਦੀ ਆਸ ਲਾ ਕੇ ਬੈਠੇ ਹਾਂ। ਉਹਨਾਂ ਅੱਗੋਂ ਕਿਹਾ ਕਿ ਚਲੇ ਜਾਓ, ਹਜੇ ਪ੍ਰਸ਼ਾਦੇ ਬਣੇ ਨਹੀਂ। ਸੰਤ ਫਕੀਰ ਕਹਿੰਦੇ ਮੇਰੇ ਕੋਲ ਪੁੱਤਰ ਦੀ ਦਾਤ ਹੋਈ ਨਾ, ਤੂੰ ਚਾਹੁੰਦਾ ਹੈ ਵੀ ਇਹਦੀ ਲੰਮੀ ਉਮਰ ਹੋ ਜੇ, ਕੁਝ ਸਾਹਣੀ ਇਹਦੇ ਸਵਾਸ ਬਾਕੀ ਰਹਿ ਜਾਣ। ਜਦੋਂ ਇਹ ਗੱਲ ਸੁਣੀ ਤਾਂ ਭੱਜੇ ਭੱਜੇ ਜਾ ਕੇ ਬੂਹਾ ਖੋਲ੍ਹਿਆ। ਬੂਹਾ ਖੋਲ੍ਹ ਕੇ ਅੰਦਰ ਬਿਠਾਇਆ, ਉਹਦੀ ਪਤਨੀ ਨੇ ਪ੍ਰਸ਼ਾਦਾ ਛਕਾਇਆ। ਉਹਨਾਂ ਦਾ ਉਹਨਾਂ ਦਾ ਜਿਹੜਾ ਪੁੱਤ ਸੀ ਉਹ ਭੱਜ ਭੱਜ ਕੇ ਕੰਮ ਕਰਦਾ ਪਿਆ ਸੀ। ਸੰਤ ਫਕੀਰ ਕਹਿੰਦੇ ਕਿ ਭਲੇ ਪੁਰਖਾ, ਇਹ ਔਲਾਦ ਤੈਨੂੰ ਕਦੋਂ ਹਾਸਲ ਹੋਈ? ਕਹਿੰਦਾ ਜੀ ਪੰਜ ਵਰ੍ਹੇ ਪਹਿਲਾਂ ਕਹਿੰਦੇ ਸੀ ਕਿ ਮੈਂ ਕੋਈ ਚੰਗਾ ਕਰਮ ਕਿਰਤ ਕੀਤਾ ਸੀ, ਉਸਦੇ ਬਦਲੇ ਹਾਸਲ ਹੋ ਗਿਆ। ਸੰਤ ਫਕੀਰ ਜੀ ਕਹਿੰਦੇ ਵੀ ਦਾਨ ਪੁੰਨ ਕਰਿਆ ਕਰੋ। ਕਹਿੰਦੇ ਦਾਨ ਪੁੰਨ ਕਿੰਨੇ ਕਰਾਂ, ਸਾਰੇ ਜਾਣੇ ਰੋਜੀ ਰੋਟੀ ਜੋਗੇ ਹੈਗੇ ਨੇ। ਫਿਰ ਸੰਤ ਫਕੀਰ ਜੀ ਕਹਿਣ ਲੱਗੇ ਵੀ ਤੇਰੇ ਕਰਮਾਂ 'ਚ ਸੱਤ ਜ ਜਿਹੜੇ ਜਨਮ ਸੀ ਨਾ ਔਲਾਦ ਨਹੀਂ ਸੀ। ਤੇਰੀ ਪਤਨੀ ਕੁਝ ਰੋਟੀ ਦੇ ਟੁੱਕ ਇੱਕ ਚਿੜੀ ਨੂੰ ਪਾ ਦਿੰਦੀ ਸੀ, ਉਹ ਸਾਹਮਣੇ ਬਨੇਰੇ 'ਤੇ ਬੈਠੀ ਸੀ ਅਤੇ ਜਿਹੜਾ ਰੋਟੀ ਟੁੱਕ ਪਾਇਆ ਨਾ ਉਹਦਾ ਪੁੰਨ ਅਤੇ ਉਹਦਾ ਫਲ ਸਦਕਾ ਹੀ ਤੈਨੂੰ ਔਲਾਦ ਦੀ ਪ੍ਰਾਪਤੀ ਹੋਈ ਹੈ, ਪਰ ਹੁਣ ਤੁਸੀਂ ਉਹਨੂੰ ਰੋਟੀ ਟੁੱਕ ਪਾਉਣਾ ਵੀ ਭੁੱਲ ਗਏ ਹੋ।
ਹੋਰ ਤੇ ਹੋਰ ਤੁਸੀਂ ਦਰ 'ਤੇ ਆਏ ਨੂੰ ਵੀ ਖਾਲੀ ਭੇਜਦੇ ਹੋ। ਜਿੰਨਾ ਕੁ ਪੁੰਨ ਸੀ ਓਨੀ ਕੁ ਉਹਦੀ ਉਮਰ ਸੀ। ਜੇ ਚਾਹੁੰਦੇ ਹੋ ਤਾਂ ਇਹਦੀ ਉਮਰ ਵੀ ਵਧੇ, ਤੁਹਾਡਾ ਧਨ ਸੰਪਦਾ ਵੀ ਵਧੇ, ਦਰ 'ਤੇ ਆਇਆ ਕੋਈ ਖਾਲੀ ਨਾ ਜਾਵੇ। ਤੇਰੇ ਘਰ ਦਾ ਇੱਕ ਮੁੱਠ ਅਨਾਜ ਜੇ ਉਹਨੇ ਖਾਦ ਖਾਧਾ ਹੈ ਤਾਂ ਉਹਦੇ ਬਦਲੇ ਤੇ ਤੇਰੇ ਸੱਤ ਜਨਮਾਂ ਦਾ ਔਲਾਦ ਨਹੀਂ ਸੀ, ਉਹ ਵੀ ਤੈਨੂੰ ਹਾਸਲ ਹੋ ਗਈ। ਜੇ ਤੂੰ ਦਰ 'ਤੇ ਆਏ ਸਭ ਨੂੰ ਦਾਨ ਪੁੰਨ ਕਰੇ ਤਾਂ ਚਿੜੀ ਜਨੌਰਾਂ ਨੂੰ ਵੀ ਆਪਣੇ ਰਿਜ਼ਕ 'ਚੋਂ ਪਾ ਦੇ ਤਾਂ ਸੋਚ ਤੇਰੇ ਕਿੰਨੇ ਕਰਮ ਚੰਗੇ ਹੋ ਜਾਣਗੇ, ਤੈਨੂੰ ਕਿੰਨਾ ਫਲ ਮਿਲੇਗਾ। ਸੰਤ ਫਕੀਰ ਇੰਨਾ ਕਹਿ ਕੇ ਚਲੇ ਗਏ। ਹੁਣ ਸੰਤ ਜੀ ਜਦੋਂ ਕਹਿ ਕੇ ਹੀ ਚਲੇ ਗਏ ਤਾਂ ਸੇਠ ਨੂੰ ਅਕਲ ਆ ਗਈ। ਕਹਿੰਦੇ ਹੁਣ ਚਿੜੀਆਂ ਸਭ ਲਈ ਚੋਗਾ ਵੀ ਪਾਉਂਦਾ, ਦਰ 'ਤੇ ਕਿਸੇ ਨੂੰ ਖਾਲੀ ਨਹੀਂ ਭੇਜਦਾ, ਹਰ ਇੱਕ ਦੀ ਮਦਦ ਕਰਦਾ। ਇਸ ਲਈ ਕਿਹਾ ਕਿ ਜਦ ਜਾਂਦਾ ਵੀ ਜਦੋਂ ਆਪਾਂ ਇਹਨਾਂ ਨੂੰ ਚੋਗਾ ਪਾਉਂਦੇ ਹਾਂ ਤਾਂ ਇਹਨਾਂ ਦੇ ਬੇਜ਼ਬਾਨ ਇਹ ਬੇ ਬੇਜ਼ਬਾਨ ਜ਼ਰੂਰ ਨੇ, ਪਰ ਇਹਨਾਂ ਦੀਆਂ ਜਿਹੜੀ ਅਸੀਸ ਹੈ ਨਾ, ਉਹ ਆਪਣੀ ਕਿਸਮਤ ਬਦਲ ਦਿੰਦੀ ਹੈ। ਉਹ ਸੰਤ ਜੀ ਕਹਿੰਦੇ ਵੀ ਦੂਜਾ ਕੰਮ ਇਹ ਹੈ, ਜੋ ਸਵੇਰੇ ਉੱਠ ਕੇ ਪਰਮਾਤਮਾ ਨੂੰ ਯਾਦ ਕਰਦਾ ਹੈ, ਪਰਮਾਤਮਾ ਉਸਦੇ ਘਰ ਵਿੱਚ ਤਿੰਨ ਜਣਿਆਂ ਨੂੰ ਉਸ ਕੋਲ ਭੇਜਦਾ ਹੈ। ਪਹਿਲਾ ਸਾਰਾ ਦਿਨ ਉਸ ਦੀ ਇੱਜ਼ਤ ਵਧਾਉਂਦਾ ਹੈ, ਦੂਜਾ ਉਸ ਦਾ ਸਾਰਾ ਦਿਨ ਰਿਜ਼ਕ ਵਧਾਉਂਦਾ ਹੈ, ਤੀਜਾ ਉਸ ਦੀਆਂ ਮੁਸ਼ਕਲਾਂ ਤੋਂ ਬਚਾਉਂਦਾ ਹੈ। ਇਸ ਲਈ ਆਪਣੇ ਵੱਡੇ ਵਡੇਰੇ, ਆਪਣੇ ਸੰਤ ਫਕੀਰਾਂ ਜੀ ਨੂੰ ਦੇਖਦੇ ਹਾਂ ਕਿ ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲੈਂਦੇ ਹਨ। ਇਸ ਨਾਲ ਉਹਨਾਂ ਦਾ ਸਾਰਾ ਦਿਨ ਸੁਖਾਲਾ ਲੰਘ ਜਾਂਦਾ ਹੈ। ਆਪਾਂ ਵੀ ਅੰਮ੍ਰਿਤ ਵੇਲੇ ਉੱਠ ਪਰਮਾਤਮਾ ਦਾ ਨਾਮ ਲੈ ਦਿਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਤੀਜਾ ਕੰਮ, ਉਹ ਸਾਰੇ ਦਿਨ ਵਿੱਚ ਜੋ ਦੇਖਦਾ ਪਰਮਾਤਮਾ ਆਪਣੇ ਆਪ, ਆਪਾਂ ਜੋ ਵੀ ਕਰਦੇ ਹਾਂ ਸਾਰਾ ਦਿਨ ਉਹ ਪਰਮਾਤਮਾ ਦੇਖਦਾ। ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਜ਼ਰੂਰਤਮੰਦ ਦੀ ਮਦਦ ਆਪਣੇ ਹੱਥਾਂ ਹੱਥ ਵਧਾਉਂਦੇ ਹਾਂ, ਤਾਂ ਜੋ ਮਨੁੱਖ ਦੂਜਿਆਂ ਦੀ ਮਦਦ ਕਰਦਾ ਹੈ ਉਹ ਜ਼ਿੰਦਗੀ ਵਿੱਚ ਕਦੇ ਗਰੀਬ ਨਹੀਂ ਰਹਿੰਦਾ। ਕਈ ਵਾਰ ਮਨੁੱਖ ਨੇ ਇਬਾਦਤ ਉੱਥੇ ਨਹੀਂ ਪਹੁੰਚ ਸਕਦੀ ਜਿੱਥੇ ਉਹ ਜਾਣਾ ਚਾਹੁੰਦਾ ਹੈ, ਪਰ ਜਿੱਥੇ ਗਰੀਬ ਦੀ ਮਦਦ ਪਹੁੰਚ ਜਾਂਦੀ ਹੈ। ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਪਰਮਾਤਮਾ ਹਜ਼ਾਰਾਂ ਹੱਥਾਂ ਨਾਲ ਆਪਣੀ ਮਦਦ ਕਰਦਾ ਹੈ। ਇੱਕ ਵਾਰ ਇੱਕ ਮਨੁੱਖ ਸੀ, ਉਹਨਾਂ ਨਾਲ ਬੱਚੇ ਨੇ ਉਹਨਾਂ ਦੇ ਨਾ ਬੱਚੇ ਨੇ ਜਨਮ ਲੈਣਾ ਸੀ। ਉਹਨਾਂ ਦੇ ਘਰ ਬੱਚਾ ਹੋਣ ਵਾਲਾ ਸੀ, ਪਰ ਘਰ ਵਿੱਚ ਬਿਨਾਂ ਇੱਕ ਪੈਸਾ ਹੀ ਨਹੀਂ ਸੀ। ਹੁਣ ਪਰੇਸ਼ਾਨ ਵੀ ਸੀ, ਘਰ ਵਿੱਚ ਇੱਕ ਰੁਪਇਆ ਵੀ ਨਹੀਂ ਸੀ। ਇਹ ਕਿਵੇਂ ਹੋਵੇ, ਜਦੋਂ ਕਿ ਬੱਚੇ ਦਾ ਜਨਮ ਦਾ ਸਮਾਂ ਬੜਾ ਨਜ਼ਦੀਕ ਸੀ। ਉਹ ਸੇਠ ਕੋਲ ਗਿਆ ਵੀ ਮੈਨੂੰ ਥੋੜ੍ਹਾ ਜਿਹਾ ਕਰਜ਼ ਦੇ ਦੇ, ਜਿੰਨੇ ਕੁ ਪੈਸੇ ਮੈਨੂੰ ਲੋੜੀਂਦੇ ਨੇ, ਚਾਹੀਦੇ ਨੇ ਘਰ ਦੇ ਲਈ, ਓਨੇ ਕੁ ਦੇ ਦੇ। ਸੇਠ ਨੇ ਉਹਨੂੰ ਕੁਝ ਵੀ ਨਾ ਦਿੱਤਾ। ਕਹਿੰਦਾ ਕਿ ਕਿਹੜਾ ਵਾਪਸ ਕਰਨੇ ਨੇ, ਇਹ ਤਾਂ ਖੂਹ 'ਚ ਸੁੱਟਣ ਵਾਲੀ ਗੱਲ ਹੈ, ਤੈਨੂੰ ਮੈਂ ਨਹੀਂ ਦੇ ਦੇ ਸਕਦਾ। ਉਹ ਸੋਚ ਵਿਚਾਰ ਕਰਨ ਲੱਗਾ, ਵਿਚਾਰਾ ਕੀ ਕਰੇ। ਉਹ ਕਹਿੰਦਾ ਐਵੇਂ ਕਰਦਾ, ਆਪਣੀ ਪਤਨੀ ਨਾਲ ਹੌਲੀ ਹੌਲੀ ਤੁਰਦਾ ਅਤੇ ਰਾਜੇ ਕੋਲ ਚੱਲਦਿਆਂ ਉਹੀ ਹੱਲ ਕਰੇਗਾ। ਉਹੀ ਹੌਲੀ ਹੌਲੀ ਕਰਕੇ ਮਹਿਲ ਵੱਲ ਨੂੰ ਤੁਰ ਲੱਗੇ। ਤੁਰਦੇ ਤੁਰਦੇ ਰਾਹ ਦੇ ਵਿੱਚ ਉਹਨਾਂ ਨੂੰ ਰਾਤ ਹੋ ਗਈ। ਉਹ ਰਾਤ ਹੋਈ ਤਾਂ ਰਸਤੇ 'ਚੋਂ ਨਾ ਇੱਕ ਰੁੱਖ ਆ ਗਿਆ। ਰੁੱਖ ਦੇ ਥੱਲੇ ਬੈਠ ਗਏ। ਹੁਣ ਸਵੇਰ ਹੋਣ 'ਚੋਂ ਬੜੀ ਦੇਰ ਸੀ। ਉਹ ਮਨੁੱਖ ਦੀ ਘਰਵਾਲੀ ਦਰਦ ਨਾਲ ਕੁਰਲਾਉਂਦੀ ਪਈ ਸੀ ਅਤੇ ਉਹ ਉਹ ਸਲਾਹ ਦੇਣਾ ਤਿਆਰ ਸੀ ਕਿ ਕੁਝ ਨਾ ਥੋੜ੍ਹੇ ਸਮੇਂ ਦੀ ਹੀ ਗੱਲ ਹੈ, ਫਿਰ ਦਿਨ ਨਿਕਲ ਜਾਣਾ, ਰਾਜੇ ਨੂੰ ਆਪਾਂ ਮਿਲ ਲਵਾਂਗੇ, ਸਾਰਾ ਕੁਝ ਠੀਕ ਹੋ ਜਾਣਾ। ਇੰਨੇ ਸਮੇਂ ਨੂੰ ਰਾਜਾ ਰਾਤ ਦੇ ਇੱਕ ਪਹਿਰ ਰਹਿੰਦੇ ਉੱਠ ਕੇ ਗਲੀਆਂ ਵਿੱਚ ਦੇਖਦਾ ਸੀ ਕਿ ਕੋਈ ਦੁਖੀ ਤਾਂ ਨਹੀਂ ਮੇਰੇ ਹੁੰਦੇ। ਮੇਰੇ ਰਾਜ ਵਿੱਚ ਇੱਕ ਕੁੱਕਰ ਵੀ ਦੁੱਖ ਦੁੱਖ ਨਹੀਂ ਹੋਣਾ ਚਾਹੀਦਾ, ਭੁੱਖਾ ਪਿਆਸਾ ਨਹੀਂ ਹੋਣਾ ਚਾਹੀਦਾ। ਉਹ ਕੁੱਤਿਆਂ ਦੀ ਵੀ ਭੁੱਖ ਪਿਆਸ ਦਾ ਧਿਆਨ ਰੱਖਦਾ ਸੀ। ਮੇਰੇ ਹੁੰਦਿਆਂ ਕੋਈ ਪਾਪ ਕਰਮ ਨਾ ਹੋਵੇ। ਉਸ ਸਮੇਂ ਰਾਜਾ ਜਦੋਂ ਲੰਘ ਰਿਹਾ ਸੀ ਤਾਂ ਦੂਰ ਰੁੱਖ ਥੱਲੇ ਉਹਨੇ ਅੱਗ ਬਲਦੀ ਵੇਖੀ। ਰਾਜੇ ਨੇ ਇੱਕ ਸੈਨਿਕ ਨੂੰ ਬੁਲਾਇਆ ਤੇ ਕਿਹਾ, ਉੱਥੇ ਜਿਹੜੀ ਅੱਗ ਬਲਦੀ ਪਈ ਹੈ ਨਾ, ਉੱਥੇ ਜਾ ਕੇ ਦੇਖੋ ਵੀ ਕੋਈ ਮੁਸਾਫਿਰ ਪਰੇਸ਼ਾਨ ਤਾਂ ਨਹੀਂ ਹੋ ਰਿਹਾ। ਮਨੁੱਖ ਉਹਦੇ ਕੋਲ ਆਇਆ, ਸਾਰੀ ਜਾਂਚ ਪੜਤਾਲ ਕਰਕੇ ਰਾਜੇ ਦੇ ਕੋਲ ਵਾਪਸ ਪਹੁੰਚਿਆ। ਮਨੁੱਖ ਨੇ ਦੱਸਿਆ ਕਿ ਮੈਨੂੰ ਨਾ ਹੀ ਰਾਜੇ ਦੀ ਜ਼ਰੂਰਤ ਹੈ। ਰਾਜਾ ਨੇ ਰਾਜਾ ਨੇ ਵੀ ਸਾਰਾ ਕਿੱਸਾ ਬਿਆਨ ਕਰ ਦਿੱਤਾ। ਹੁਣ ਉਹ ਸੈਨਿਕ ਸਾਰਾ ਕੁਝ ਸੁਣ ਕੇ ਰਾਜੇ ਦੇ ਕੋਲ ਗਿਆ। ਰਾਜਾ ਜਲਦੀ ਦੇ ਨਾਲ ਸਾਰੀ ਗੱਲ ਸੁਣ ਕੇ ਰਾਣੀ ਨੂੰ ਦੇ ਕੋਲ ਗਿਆ। ਰਾਣੀ ਨੂੰ ਲੈ ਕੇ ਆਇਆ ਕਿ ਤੁਸੀਂ ਨੇਕੀ ਦਾ ਹਿੱਸਾ ਬਣਨਾ ਚਾਹੁੰਦੇ ਹੋ? ਉਸਨੇ ਸਿਰ ਹਿਲਾਇਆ। ਰਾਣੀ ਨੇ ਉਹ ਥਾਂ 'ਤੇ ਜਾ ਕੇ ਮਨੁੱਖ ਦੀ ਮਦਦ ਤੇ ਪਤਨੀ ਦੀ ਮਨੁੱਖ ਦੀ ਪਤਨੀ ਦੀ ਮਦਦ ਕੀਤੀ। ਮਨੁੱਖ ਨੂੰ ਲੱਗਾ ਵੀ ਰਾਜੇ ਨੇ ਕੋਈ ਨੌਕਰ ਭੇਜਿਆ ਹੈ, ਉਹ ਰਾਜੇ ਦੇ ਹੁਕਮ ਚਲਾਉਂਦਾ ਹੈ। ਫਿਰ ਕਹਿੰਦਾ, ਲੱਕੜਾਂ ਵੱਢ ਕੇ ਆ, ਲੈ ਕੇ ਆ ਤੇ ਹੁਣ ਅੱਗ ਬਾਲ। ਇੰਨੇ ਨੂੰ ਰਾਣੀ ਨੇ ਜੋ ਉਸਦੀ ਔਲਾਦ ਲੈ ਕੇ ਬਾਹਰ ਆਈ। ਜਦੋਂ ਪਤਾ ਲੱਗਾ ਕਿ ਉਹ ਰਾਜਾ ਹੈ, ਉਹ ਰਾਜਾ ਹੈ, ਮਾਫੀ ਮੰਗਣ ਲੱਗਾ। ਰਾਜੇ ਨੇ ਕਿਹਾ, ਖੜ੍ਹਾ ਹੋ, ਸਭ ਦਾ ਸਾਂਝਾ ਨਗਰ ਹੈ, ਇੱਥੇ ਸਭ ਦੀ ਇੱਜ਼ਤ ਹੈ, ਮਦਦ ਦਾ ਰਿਵਾਜ਼ ਹੈ। ਇਸ ਤੋਂ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਮਦਦ ਕਰਨ ਵਾਲਾ ਗਰੀਬ ਨਹੀਂ, ਬਾਦਸ਼ਾਹਤ ਹਾਸਲ ਕਰਦਾ ਹੈ। ਕਿਹਾ, ਸਾਡੇ ਅਮੀਰ ਬਣਨ ਦੀ ਵਜ੍ਹਾ ਗਰੀਬਾਂ ਦੀ ਮਦਦ ਕਰਨਾ ਹੈ। ਅਗਲਾ ਕੰਮ ਹਮੇਸ਼ਾ ਹੱਕ ਹਲਾਲ ਦੀ ਕਮਾਈ ਆਪਣੀ ਔਲਾਦ ਦੇ ਪਰਿਵਾਰ ਨੂੰ ਪਾਲੋ, ਮਾਂ ਪਿਓ ਦੀ ਸੇਵਾ ਕਰੋ। ਜਦੋਂ ਕੋਈ ਐਵੇਂ ਕਰਦਾ ਹੈ, ਉਹਦੇ ਘਰ ਹਮੇਸ਼ਾ ਸੁੱਖ ਹੀ ਸੁੱਖ ਆਉਂਦੇ ਹਨ। ਜੋ ਹੱਕ ਹਲਾਲ ਦੀ ਕਮਾਈ ਖਾਂਦਾ ਹੈ ਨਾ, ਉਹਦੇ ਘਰ ਨਾ ਤਾਂ ਕੋਈ ਦੁੱਖ ਆਉਂਦਾ ਹੈ, ਨਾ ਹੀ ਕੋਈ ਰੋਗ ਆਉਂਦਾ ਹੈ। ਉਹ ਘਰ ਹਮੇਸ਼ਾ ਬਰਕਤਾਂ ਦੀ ਵਾਸ ਕਰਦੀ ਹੈ। ਇੱਕ ਵਾਰ ਦਾ ਇੱਕ ਇੱਕ ਨਗਰ ਸੀ, ਉੱਥੇ ਇੱਕ ਮੰਗਤਾ ਰਿਹਾ ਕਰਦਾ ਸੀ। ਛੋਟੀ ਉਮਰ ਮਾਂ ਪਿਓ ਬੀਤ ਗਏ। ਮਾਂ ਪਿਓ ਬੀਤੇ ਜਦੋਂ ਕੁਝ ਸਮਾਂ ਤੇ ਆਸੇ ਪਾਸੇ ਦੇ ਲੋਕਾਂ ਨੇ ਰੋਟੀ ਟੁੱਕ ਦਿੱਤਾ, ਪਰ ਜਦੋਂ ਹੁਣ ਪਤਾ ਲੱਗ ਗਿਆ ਕਿ ਰੋਜ਼ ਰੋਟੀ ਪਾਣੀ ਦੇਣੀ ਹੈ, ਤਾਂ ਸਾਰਿਆਂ ਨੂੰ ਆਪਣੀ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਹੀ ਆਉਂਦੇ ਹਨ। ਸਭ ਦੇ ਮਨਾ ਕਰਤਾ ਹੈ, ਸਭ ਨੇ ਮਨਾ ਕਰਤਾ ਹੈ। ਹੁਣ ਵਿਚਾਰਾ ਆਪ ਹੀ ਕੋਈ ਕੰਮ 'ਤੇ ਆਉਂਦਾ ਨਹੀਂ, ਮੰਗਣਾ ਸ਼ੁਰੂ ਕਰ ਦਿੱਤਾ। ਮੰਗਦੇ ਮੰਗਦੇ ਕੁਝ ਕਹਿ ਲਓ ਕਿ ਪੰਦਰਾਂ ਵਰ੍ਹਿਆਂ ਦਾ ਹੋ ਗਿਆ। ਇੱਕ ਦਿਨ ਨਾ ਮੰਗਦੇ ਮੰਗਦੇ ਰਸਤੇ ਵਿੱਚ ਇੱਕ ਫਕੀਰ ਸਨ, ਉਸਦੇ ਕੋਲ ਚਲਾ ਗਿਆ। ਜਾ ਕੇ ਕਹਿੰਦਾ, ਸੰਤ ਜੀ ਕੁਝ ਦੇਵੋ। ਸੰਤ ਫਕੀਰ ਕਹਿੰਦੇ ਕਿ ਤੂੰ ਬਾਦਸ਼ਾਹ ਬਣਨਾ? ਅੱਗੋਂ ਹੱਸ ਕੇ ਕਹਿੰਦਾ ਕਿ ਮੇਰਾ ਠੂਠਾ ਨਹੀਂ ਦਿਸਦਾ, ਇੰਨੇ ਇੰਨੇ ਪੈਸੇ ਵੀ ਨਹੀਂ ਕਿ ਰੋਟੀ ਆ ਸਕਣ, ਤੁਸੀਂ ਕਹਿੰਦੇ ਹੋ ਬਾਦਸ਼ਾਹ ਬਣਨਾ। ਸੰਤ ਫਕੀਰ ਕਹਿੰਦੇ ਕਿ ਤੂੰ ਦੱਸ, ਤੇਰਾ ਮਨ ਕਰਦਾ ਬਾਦਸ਼ਾਹ ਬਣਨ ਨੂੰ? ਕਹਿੰਦਾ ਕਿ ਮਨ ਤੇ ਕਰਦਾ। ਕਹਿੰਦੇ ਕਿ ਤੇਰੇ ਕੋਲ ਕਿੰਨੇ ਰੁਪਏ ਆ? ਉਹ ਕਹਿੰਦਾ, ਮੇਰੇ ਕੋਲ ਦੋ ਰੁਪਏ ਆ। ਫਿਰ ਉਹ ਸਾਹਮਣੇ ਜਾ ਕੇ ਦੋ ਰੁਪਏ ਦੀਆਂ ਰੋਟੀਆਂ ਖਰੀਦ ਕੇ ਲੈ ਆ। ਉਹ ਦੋ ਰੁਪਏ ਦੀਆਂ ਕਈ ਚਾਰ ਰੋਟੀਆਂ ਖਰੀਦ ਕੇ ਤਾਂ ਲੈ ਆ ਗਿਆ। ਸੰਤ ਫਕੀਰ ਜੀ ਕਹਿੰਦੇ, ਹੁਣ ਸਾਹਮਣੇ ਦੇ ਦੋ ਬੱਚੇ ਬੈਠੇ ਆ ਨਾ, ਉਹਨਾਂ ਨੂੰ ਇਹ ਚਾਰ ਰੋਟੀਆਂ ਦੇ। ਸੰਤ ਫਕੀਰ ਦੀ ਗੱਲ ਸੁਣ ਕੇ ਉੱਥੋਂ ਚਲਾ ਗਿਆ। ਜਾ ਕੇ ਚਾਰ ਰੋਟੀਆਂ ਉਹਨਾਂ ਨੂੰ ਦੇ ਦਿੱਤੀਆਂ। ਉਹ ਬੱਚੇ ਨੂੰ ਖਾ ਕੇ ਬੱਚੇ ਰੋਟੀ ਖਾ ਕੇ ਮੁਸਕਰਾ ਕੇ ਚਲੇ ਗਏ। ਹੁਣ ਰੋਜ਼ ਤਾਂ ਇਹੀ ਸਿਲਸਿਲਾ ਰਿਹਾ। ਇੱਕ ਮਹੀਨਾ ਉਹ ਐਵੇਂ ਹੀ ਕਰਦਾ ਰਿਹਾ।
ਉਹਦੀ ਜੋ ਕਮਾਈ ਹੁੰਦੀ, ਉਹ ਉਹਨੂੰ ਚਾਰ ਰੋਟੀਆਂ ਉਹਨਾਂ ਨੂੰ ਦੇ ਕੇ ਚਲਾ ਜਾਂਦਾ। ਹੁਣ ਸੰਤ ਫਕੀਰ ਜਦੋਂ ਉਹਨੂੰ ਮਿਲੇ ਤਾਂ ਮਹੀਨਾ ਹੋ ਗਿਆ। ਸੰਤ ਫਕੀਰ ਜੀ ਕਹਿੰਦੇ, ਮੈਂ ਤੈਨੂੰ ਇੱਕ ਗੱਲ ਦੱਸਣ ਲੱਗਾ ਸੀ, ਜਿਹੜੀ ਦੂਜੇ ਦੀ ਕਮਾਈ ਹੈ ਨਾ, ਉਹਨੂੰ ਹਮੇਸ਼ਾ ਮਿੱਟੀ ਸਮਝੀ। ਸੰਤ ਫਕੀਰ ਇੰਨਾ ਕਹਿ ਕੇ ਉੱਥੋਂ ਚਲੇ ਗਏ। ਉਹ ਆਪਣੀ ਕੁਟੀਆ ਜਿੱਥੇ ਬਣੀ ਉੱਥੇ ਚਲੇ ਗਏ। ਕਹਿੰਦੇ ਅੱਜ ਜਦੋਂ ਸ਼ਾਮ ਨੂੰ ਆਪਣੇ ਸਾਰੇ ਮੰਗ ਤੰਗ ਕੇ ਘਰ ਜਾਂਦਿਆਂ ਤਾਂ ਉਹਨੂੰ ਰਸਤੇ ਵਿੱਚ ਇੱਕ ਬੜੀ ਵੱਡੀ ਬੋਰੀ ਲੱਭੀ। ਕਹਿੰਦੇ ਜਦੋਂ ਬੋਰੀ ਦਾ ਮਾੜਾ ਜਿਹਾ ਮਾੜਾ ਜਿਹਾ ਮੂੰਹ ਖੋਲ੍ਹਿਆ ਤਾਂ ਦੇਖਦਾ ਹੈ ਕਿ ਬੋਰੀ ਸੋਨੇ ਦੀ ਮੋਹਰਾਂ ਨਾਲ ਭਰੀ ਪਈ ਸੀ। ਕਹਿੰਦੇ ਜਦੋਂ ਸੋਨੇ ਦੀਆਂ ਮੋਹਰਾਂ ਨਾਲ ਭਰੀ ਪਈ ਸੀ, ਉਹ ਚੁੱਕ ਕੇ ਘਰ ਲੈ ਗਿਆ। ਸੋਚਦਾ ਹੈ ਕਿ ਇਹਦੇ ਨਾਲ ਤਾਂ ਮੇਰੀ ਸਾਰੀ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ, ਹੁਣ ਤਾਂ ਮੈਨੂੰ ਕੋਈ ਕੰਮ ਧੰਦਾ ਕਰਨ ਦੀ ਜ਼ਰੂਰਤ ਹੀ ਨਹੀਂ ਪੈਣੀ। ਮਨ ਵਿੱਚ ਇਹ ਵਿਚਾਰ ਕਰਦਾ ਹੈ। ਇੰਨੇ ਨੂੰ ਮਨ ਵਿਚਾਰ ਕਰਦਾ ਹੋਇਆ ਸੰਤ ਫਕੀਰ ਜੀ ਨੇ ਵਿਚਾਰ ਹੁੰਦਾ ਹੈ ਵੀ ਹੈ ਅਤੇ ਸੰਤ ਫਕੀਰ ਜੀ ਨੇ ਕਿਹਾ ਕਿ ਕਿਸੇ ਦੀ ਜਿਹੜੀ ਚੀਜ਼ ਮਿਲੇ ਤਾਂ ਉਸਨੂੰ ਮਿੱਟੀ ਸਮਝੋ, ਪਰ ਹੁਣ ਇਹਨੂੰ ਰੱਖਣਾ ਹੈ ਉਹਨਾਂ ਦਾ ਬਾਦਸ਼ਾਹ ਤੋਂ ਮਤਲਬ ਇਹਨੂੰ ਰੱਖਣਾ ਸੀ, ਇਹਨੂੰ ਨਹੀਂ ਰੱਖਣਾ। ਇਹ ਸੰਤ ਫਕੀਰ ਜੀ ਦੇ ਕੋਲ ਜਾਣਾ ਵਾ। ਉਹ ਉਸ ਥਾਂ 'ਤੇ ਗਿਆ ਪਰ ਸੰਤ ਫਕੀਰ ਜੀ ਨਾ ਲੱਭੇ। ਆਸ-ਪਾਸ ਦੇ ਲੋਕਾਂ ਤੋਂ ਪੁੱਛਣ ਤੋਂ ਪਤਾ ਚੱਲਿਆ ਕਿ ਅੱਗੇ ਕੁਟੀਆ ਤੇ ਇੱਥੇ ਉੱਥੇ ਰਹਿੰਦੇ ਨੇ। ਕਹਿੰਦੇ ਤੁਰਦਾ ਤੁਰਦਾ ਅੱਗੇ ਚਲਾ ਗਿਆ ਤਾਂ ਸੰਤ ਫਕੀਰ ਜੀ ਨੂੰ ਉਹਨਾਂ ਨੇ ਨਮਸਕਾਰ ਕੀਤਾ। ਫਿਰ ਨਮਸਕਾਰ ਕਰਦੇ ਹੋਏ ਦੱਸਿਆ ਕਿ ਸੰਤ ਜੀ, ਤੁਸੀਂ ਮੈਨੂੰ ਕਿਹਾ ਸੀ ਨਾ ਮੈਂ ਬਾਦਸ਼ਾਹ ਹਾਸਲ ਕਰ ਲਵਾਂਗਾ। ਮੈਂ ਕੱਲ੍ਹ ਰਸਤੇ 'ਚ ਜਾਣ ਦਿਆ ਸੀ, ਮੈਨੂੰ ਸੋਰੇ ਸੋਨੇ ਦੀ ਭਰੀ ਹੋਈ ਜਿਹੜੀ ਬੋਰੀ ਮਿਲੀ। ਹੁਣ ਤੁਸੀਂ ਦੱਸੋ ਇਹ ਇਹ ਰੱਖਣੀ ਹੈ ਕਿ ਨਹੀਂ? ਸੰਤ ਫਕੀਰ ਜੀ ਨੇ ਤੈਨੂੰ ਕਿਹਾ ਸੀ ਨਾ ਦੂਜੇ ਦੀ ਮਿਲੀ ਚੀਜ਼ ਨੂੰ ਮਿੱਟੀ ਸਮਝ ਕੇ ਹੱਕ ਹਲਾਲ ਦੀ ਖਾ, ਇਹ ਮਿੱਟੀ ਹੈ ਨਾ ਕਿ ਜਿਹਦੀ ਹੈ ਉਸ ਨੂੰ ਵਾਪਸ ਕਰ ਦੇ। ਕਹਿੰਦਾ ਕਿ ਠੀਕ ਆ, ਇਹ ਕਹਿ ਕੇ ਚਲਾ ਗਿਆ। ਕੁਝ ਸਮਾਂ ਲੰਘਿਆ, ਉਸ ਥਾਂ 'ਤੇ ਇੱਕ ਮਨੁੱਖ ਬੜਾ ਸੋਹਣਾ ਲਿਬਾਸ ਪਾ ਕੇ ਆਪਣੀ ਚੀਜ਼ ਲੱਭਦਾ ਹੋਇਆ ਫਿਰ ਰਿਹਾ ਸੀ। ਉਹ ਸਾਰਿਆਂ ਨੂੰ ਚੀਜ਼ਾਂ ਦੱਸਦਾ ਫਿਰੇ ਪਰ ਕੋਈ ਵੀ ਕਿਸੇ ਨੂੰ ਲੱਭੀ ਦੀ ਨਹੀਂ ਸੀ। ਦੱਸਦਾ ਇੰਨੇ ਨੂੰ ਇਹਦੇ ਕੰਨ 'ਚੋਂ ਆਵਾਜ਼ ਪਈ। ਇਹ ਸਿੱਧਾ ਉਹਦੇ ਕੋਲ ਗਿਆ, ਕਹਿੰਦਾ ਕਿ ਤੁਹਾਡੀ ਚੀਜ਼ ਗਵਾਚੀ ਹੈ? ਉਹਨੇ ਕਿਹਾ ਹਾਂਜੀ। ਮੈਂ ਮੇਰੀ ਉਹਨੇ ਸਾਰੀ ਜਾਂਚ ਪੜਤਾਲ ਕੀਤੀ ਅਤੇ ਫਿਰ ਉਹ ਬੋਰੀ ਉਸਦੇ ਹਵਾਲੇ ਕਰ ਦਿੱਤੀ। ਜਦੋਂ ਉਹਨੇ ਗਿਣੀ ਤਾਂ ਸ਼ਾਹੀ ਲਿਬਾਸ ਵਾਲੇ ਨੇ ਕਿਹਾ ਕਿ ਇੱਕ ਮੋਹਰ ਘੱਟ ਨਹੀਂ। ਉਹਨੂੰ ਪੁੱਛਿਆ ਕਿ ਤੂੰ ਕੌਣ ਹੈ? ਉਸਨੇ ਕਿਹਾ ਵੀ ਮੈਂ ਇੱਕ ਨਗਰ ਵਿੱਚ ਰਹਿੰਦਾ, ਕੋਈ ਕੰਮ ਆਉਂਦਾ ਨਹੀਂ ਅਤੇ ਮੰਗ ਕੇ ਖਾਂਦਾ ਹਾਂ। ਉਹਨੇ ਕਿਹਾ ਕਿ ਉਹਨੇ ਆਪਣੀ ਇੱਕ ਮੁੰਦਰੀ ਲਾਹ ਕੇ ਦਿੱਤੀ, ਕਿਹਾ ਕੱਲ੍ਹ ਰਾਜੇ ਦੇ ਦਰਬਾਰ ਵਿੱਚ ਆਈਂ। ਉਹਨੇ ਕਿਹਾ ਠੀਕ ਹੈ। ਹੁਣ ਮੁੰਦਰੀ ਲੈ ਕੇ ਕੱਲ੍ਹ ਅਗਲੇ ਦਿਨ ਰਾਜੇ ਦੇ ਦਰਬਾਰ ਗਿਆ। ਹੁਣ ਮੰਤਰੀ ਨੇ ਉਹ ਸ਼ਾਹੀ ਲਿਬਾਸ ਵਾਲੇ ਰਾਜੇ ਨੂੰ ਸਾਰੀ ਗੱਲ ਦੱਸ ਦਿੱਤੀ ਸੀ, ਐਵੇਂ ਇੰਨਾ ਮਿਹਨਤੀ, ਮਤਲਬ ਕਹਿ ਲਓ ਕਿ ਇਮਾਨਦਾਰ ਮਨੁੱਖ ਮਿਲਿਆ, ਇੱਕ ਮੋਹਰ ਵੀ ਅਲੱਗ ਨਹੀਂ ਕੀਤੀ ਉਹਨੇ, ਤਾਂ ਐਵੇਂ ਲੋਕਾਂ ਵੀ ਆਪਾਂ ਨੂੰ ਜ਼ਰੂਰ ਆਪਾਂ ਨੂੰ ਇਸ ਜ਼ਰੂਰਤ ਹੈ। ਰਾਜੇ ਨੇ ਨਾ ਜਦੋਂ ਉਹ ਮੁੰਦਰੀ ਉੱਥੇ ਜਾ ਕੇ ਉਹਨੇ ਦਿੱਤੀ ਅਤੇ ਉਹਨੇ ਬੁਲਾਇਆ ਗਿਆ, ਰਾਜੇ ਨੇ ਨਾ ਉਹਨੂੰ ਆਪਣੇ ਖਜ਼ਾਨੇ ਦੇ ਵਿੱਚ ਰੱਖ ਲਿਆ। ਕਹਿੰਦੇ ਹੁਣ ਸਾਰੇ ਪੈਸੇ ਟਕੇ ਦਾ ਹਿਸਾਬ ਉਹੀ ਰੱਖਦਾ ਸੀ। ਕਹਿੰਦੇ ਹੁਣ ਸੰਤ ਫਕੀਰ ਨਾਲ ਉਹ ਰਹਿ ਰਿਹਾ ਸੀ। ਉਹ ਬੜਾ ਸੂਝਵਾਨ ਅਤੇ ਸਿਆਣਾ ਬਣ ਗਿਆ। ਕਹਿੰਦੇ ਹਰ ਗੱਲ ਨੂੰ ਬੜੇ ਚੰਗੇ ਢੰਗ ਨਾਲ ਕਰਦਾ ਅਤੇ ਗਰੀਬਾਂ ਦੀ, ਜ਼ਰੂਰਤਮੰਦਾਂ ਦੀ ਮਦਦ ਕਰਦਾ। ਕਹਿੰਦੇ ਉਹਨੇ ਉਹਨਾਂ ਤੋਂ ਨਾ ਸਿੱਖਿਆ ਵੀ ਸੀ ਕਿ ਦੂਜੇ ਦੇ ਪੈਸੇ ਨੂੰ ਮਿੱਟੀ ਸਮਝੋ ਅਤੇ ਹੱਕ ਹਲਾਲ ਦੀ ਕਮਾਈ ਕਰੋ। ਉਹ ਆਪਣੀ ਕਮਾਈ ਵਿੱਚੋਂ ਇੱਕ ਜ਼ਰੂਰਤਮੰਦ ਦੀ ਮਦਦ ਕਰਦਾ ਸੀ।
ਕਹਿੰਦੇ ਇਸ ਤਰ੍ਹਾਂ ਹੌਲੀ ਹੌਲੀ ਦਿਨ ਲੰਘਣ ਲੱਗੇ। ਉਹ ਰਾਜੇ ਦੀ ਨਾ ਕੋਈ ਔਲਾਦ ਨਹੀਂ ਸੀ ਹੈਗੀ। ਰਾਜੇ ਨੇ ਨਾ ਜਾਂਦਿਆਂ ਹੋਏ ਆਪਣੀ ਵਸੀਅਤ ਤੇ ਕੁਝ ਸਵਾਲਾਂ ਦੇ ਜਵਾਬ ਲਏ ਤੇ ਰਾਜੇ ਨੇ ਕਿਹਾ ਕਿ ਮੇਰੇ ਜੋ ਮੇਰੇ ਸਵਾਲਾਂ ਦੇ ਜਵਾਬ ਦੇਵੇਗਾ, ਉਹੀ ਹੀ ਮੇਰਾ ਬਾਦਸ਼ਾਹਤ ਹਾਸਲ ਕਰੇਗਾ। ਰਾਜੇ ਨੇ ਨਾ ਸਭ ਤੋਂ ਪਹਿਲਾਂ ਬੜੇ ਜਾਣਿਆਂ ਨੂੰ ਸਵਾਲ ਪੁੱਛੇ, ਕੋਈ ਵੀ ਉਹਦਾ ਜਵਾਬ ਨਾ ਦੇ ਸਕਿਆ। ਬੜੇ ਜਾਣਿਆਂ ਨੂੰ ਮੰਤਰੀ ਨੇ ਵੀ ਨਾ ਹਾਰ ਕੇ ਉਸ ਤੋਂ ਪੁੱਛਿਆ ਕਿ ਕਹਿੰਦੇ ਉਹ ਕਿਹੜਾ ਪਾਸਾ ਹੈ ਮਨੁੱਖ ਦੇ, ਜਿਹੜਾ ਕਿਹੜਾ ਅੰਗ ਹੈ ਜੋ ਸਭ ਤੋਂ ਵੱਧ ਪਾਪ ਕਰਦਾ ਹੈ? ਉਸਨੇ ਅੱਗੋਂ ਜਵਾਬ ਦਿੱਤਾ ਵੀ ਸਭ ਕਿਸੇ ਨੇ ਕਿਹਾ ਅੱਖਾਂ, ਕਿਸੇ ਨੇ ਕੰਨ, ਕਿਸੇ ਨੇ ਹੱਥ, ਕਿਸੇ ਨੇ ਪੈਰ, ਕਿਸੇ ਨੇ ਮਨੁੱਖ ਜੋ ਵੱਧ ਜੋ ਕਹਿ ਲਓ ਕਿ ਪਾਪ ਕਰਦਾ ਹੈ, ਬੁਰਾਈ ਦੇ ਰਾਹ 'ਤੇ ਚੱਲਦਾ ਉਹ ਮਨੁੱਖ ਦੀ ਹੈ ਜੀਭ। ਕਹਿੰਦੇ ਜੀਭ ਨਾ ਜਦੋਂ ਬੋਲਦੀ ਹੈ ਤਾਂ ਇਹੀ ਸੋ ਨਹੀਂ ਸੋਚਦੀ ਕਿ ਇਹਦੇ ਬੋਲਣ ਨਾਲ ਕਿੰਨੇ ਰਿਸ਼ਤੇ ਤਬਾਹ ਹੋ ਜਾਣਗੇ। ਕਹਿੰਦੇ ਕਿ ਆਪਾਂ ਮੰਦੇ ਬੋਲ ਤਾਂ ਬੋਲਦੇ ਹਾਂ, ਅਗਲੇ ਦਾ ਦਿਲ ਦੁਖਦਾ ਹੈ। ਕਹਿੰਦੇ ਜੋ ਕਿਸੇ ਦਾ ਦਿਲ ਦੁਖਾਉਂਦਾ ਹੈ, ਪਰਮਾਤਮਾ ਉਹਨੂੰ ਕਦੇ ਖੁਸ਼ੀਆਂ ਨਹੀਂ ਦਿੰਦਾ। ਇਸ ਲਈ ਜੀਭ ਉਹ ਹੈ ਜੋ ਹਮੇਸ਼ਾ ਆਪਣਾ ਆਪਾਂ ਨੂੰ ਪਾਪ ਦੇ ਰਾਹ ਵੱਲ ਲੈ ਕੇ ਜਾਂਦੀ ਹੈ। ਜਦੋਂ ਉਹਨਾਂ ਰਾਜੇ ਦੇ ਅੱਗੋਂ ਜਵਾਬ ਦੇਖਿਆ ਤੇ ਰਾਜੇ ਨੇ ਇਹੀ ਲਿਖਿਆ ਹੋਇਆ ਸੀ। ਕਹਿੰਦੇ ਉਸ ਨੂੰ ਬਾਦਸ਼ਾਹ ਬਣਾ ਦਿੱਤਾ। ਜਦੋਂ ਬਾਦਸ਼ਾਹ ਬਣਿਆ ਤਾਂ ਉਹਨੂੰ ਬੜੀ ਹੈਰਾਨੀ ਹੋਈ ਕਿ ਮੈਨੂੰ ਸੰਤ ਫਕੀਰ ਜੀ ਨੇ ਕਿਹਾ ਸੀ ਤੂੰ ਬਾਦਸ਼ਾਹ ਬਣਨਾ ਹੈ, ਅੱਜ ਮੈਂ ਬਾਦਸ਼ਾਹ ਬਣ ਗਿਆ ਵਾਂ। ਉਹਨੇ ਕਿਹਾ ਕਿ ਸੰਤ ਫਕੀਰ ਜੀ ਨੂੰ ਲੱਭ ਕੇ ਲੈ ਕੇ ਆਓ। ਕਹਿੰਦੇ ਹੁਣ ਤਾਂ ਉਹ ਆਸੇ-ਪਾਸੇ ਸੰਤ ਫਕੀਰ ਜੀ ਨੂੰ ਲੱਭਣ ਲੱਗੇ। ਉਹ ਸੰਤ ਫਕੀਰ ਜੀ ਨੂੰ ਲੱਭ ਕੇ ਤਾਂ ਲੈ ਆਏ ਉਹਨਾਂ ਨੂੰ। ਜਦੋਂ ਆਏ ਤਾਂ ਉਹ ਖੜ੍ਹਾ ਹੋ ਕੇ ਸਤਿਕਾਰ ਕਰਨ ਲੱਗਾ। ਫਕੀਰ ਸੰਤ ਫਕੀਰ ਜੀ, ਤੁਸੀਂ ਕਿਹਾ ਅੱਜ ਮੈਂ ਬਾਦਸ਼ਾਹ ਬਣ ਗਿਆ, ਤੁਸੀਂ ਕਿਹਾ ਸੀ ਹੱਕ ਹਲਾਲ ਦੀ ਕਮਾਈ ਕਰ, ਤੈਨੂੰ ਬਾਦਸ਼ਾਹਤ ਹਾਸਲ ਹੋ ਜਾਵੇਗੀ, ਮੈਂ ਉਵੇਂ ਕੀਤਾ। ਕਹਿੰਦੇ ਹੁਣ ਮੈਂ ਚਾਹੁੰਦਾ ਸੀ ਤੁਸੀਂ ਮੇਰੇ ਮੰਤਰੀ ਬਣੋ। ਸੰਤ ਫਕੀਰ ਕਹਿਣ ਲੱਗੇ ਕਿ ਸਾਡਾ ਕੰਮ ਤਾਂ ਲੋਕਾਂ ਨੂੰ ਸਿੱਧੇ ਰਾਹ ਪਾਉਣਾ ਹੈ, ਮੈਂ ਮੰਤਰੀ ਨਹੀਂ ਬਣ ਸਕਦਾ, ਪਰ ਹਾਂ ਤੂੰ ਮੇਰਾ ਇੰਨਾ ਕੁ ਕੰਮ ਕਰੀਂ, ਤੂੰ ਸਭ ਨੂੰ ਦੱਸੀਂ ਕਿ ਇਹ ਹੱਕ ਸੱਚ ਦੀ ਕਮਾਈ ਕਰੋ ਅਤੇ ਉਹਦੇ ਵਿੱਚ ਹੀ ਬਰਕਤ ਹੈ। ਕਹਿੰਦੇ ਹੁਣ ਉਹ ਰਾਜਾ ਆਪਣੀ ਪਰਜਾ ਨੂੰ ਸੁੱਖ ਵੰਡਣ ਲੱਗਾ। ਇਸ ਲਈ ਕਿਹਾ ਜਾਂਦਾ ਹੈ ਕਿ ਜੋ ਹੱਕ ਹਲਾਲ ਦੀ ਕਮਾਈ ਕਰਦਾ ਹੈ ਨਾ, ਉਹਦੇ ਘਰ ਵਿੱਚ ਸੁੱਖ ਆਪ ਆ ਕੇ ਵਾਸ ਕਰਦਾ ਹੈ। ਜੋ ਆਪਣੀ ਮਾਂ ਪਿਓ ਦੀ ਸੇਵਾ ਕਰਦਾ ਹੈ, ਮਾਂ ਪਿਓ ਆਪਣੇ ਬੱਚਿਆਂ ਨੂੰ ਸਮਝਦੇ ਹਨ, ਉਹ ਘਰ ਬਰਕਤ ਆਪਣੇ ਆਪ ਵਾਸ ਕਰਦੀ ਹੈ। ਅਗਲੀ ਜਿਹੜੀ ਚੀਜ਼ ਹੈ ਆਪਾਂ ਸਭ ਨੂੰ ਕਰਨੀ ਚਾਹੀਦੀ ਹੈ, ਉਹ ਜੋ ਚੀਜ਼ ਹੈ ਨਾ, ਜਿਹੜਾ ਕੰਮ ਹੈ, ਉਹ ਹੈ ਘਰੋਂ ਗਰੀਬੀ ਨੂੰ ਕੋਹਾਂ ਦੋ ਦੂਰ ਕਰ ਦਿੰਦਾ ਹੈ। ਉਹ ਕੀ ਸ਼ੁਕਰਾਨਾ। ਆਪਣੇ ਕੋਲ ਜੋ ਵੀ ਚੀਜ਼ ਹੈ ਉਹਦਾ ਸ਼ੁਕਰਾਨਾ ਕਰਨਾ ਆਰੰਭ ਕਰ ਦਿਓ, ਆਪਣੇ ਘਰ ਕੋਹਾਂ ਕੋਹਾਂ ਤੱਕ ਗਰੀਬੀ ਦੂਰ ਕਰ ਦੇਗਾ। ਤੁਹਾਨੂੰ ਜੋ ਵੀ ਮਿਲਿਆ ਹੈ ਉਹਦਾ ਹਮੇਸ਼ਾ ਹੀ ਪਰਮਾਤਮਾ ਦਾ ਸ਼ੁਕਰਾਨਾ ਕਰੋ। ਕਹਿੰਦਿਆਂ ਕਹਿੰਦੇ ਹਨ ਕਿ ਇੱਕ ਵਾਰ ਨਾ ਇੱਕ ਸੰਤ ਫਕੀਰ ਸਾਨੂੰ ਇੱਕ ਫਕੀਰ ਸੰਤ ਸਨ, ਉਹ ਨਾ ਪਰਮਾਤਮਾ ਦੇ ਨਾਲ ਗੱਲਬਾਤ ਕਰ ਲੈਂਦੇ ਸਨ। ਉਹ ਜਿਸ ਸਥਾਨ 'ਤੇ ਰਹਿੰਦੇ ਸਨ, ਉਹਨਾਂ ਨੂੰ ਨਾ ਕੋਈ ਕਹਿ ਲਓ ਮਹੀਨੇ ਮੱਸਿਆ ਜਿੱਥੇ ਪਰਮਾਤਮਾ ਨਾਲ ਮਿਲਿਆ ਆਪ ਹੁੰਦਾ ਸੀ, ਪਹਾੜ ਦੀ ਚੋਟੀ 'ਤੇ ਜਾਇਆ ਕਰਦੇ ਸਨ। ਕਹਿੰਦੇ ਅੱਜ ਜਦੋਂ ਪਰਮਾਤਮਾ ਨਾਲ ਆਪਣੇ ਮਨ ਦੇ ਸਵਾਲ ਸਾਂਝੇ ਕਰਨ ਲੱਗੇ ਤਾਂ ਦੇਖਦੇ ਹਨ ਕਿ ਰਸਤੇ ਵਿੱਚ ਇੱਕ ਮਨੁੱਖ ਆਪਣੇ ਘਰ ਤੋਂ ਬਾਹਰ ਇੱਕ ਥੋੜ੍ਹੀਆਂ ਜਿਹੀਆਂ ਇੱਟਾਂ ਜੋੜ ਕੇ ਉਹਦੇ ਉੱਤੇ ਬੈਠਾ ਸੀ, ਪਰ ਉੱਚੀ ਉੱਚੀ ਬੋਲੀ ਜਾ ਰਿਹਾ ਸੀ। ਸੰਤ ਫਕੀਰ ਉਹਦੇ ਕੋਲ ਗਏ, ਕਹਿੰਦੇ ਭਲੇ ਪੁਰਖਾ, ਤੂੰ ਤੂੰ ਠੀਕ ਹੈ? ਉਹਨੇ ਕਿਹਾ, ਕਾਹਦਾ ਠੀਕ, ਹੁਣ ਆਹ ਪਿੱਛੇ ਜਿਹੜਾ ਘਰ ਦੇਖਦੇ ਪਏ ਨਾ, ਇਹ ਇਹ ਟੁੱਟਾ ਪਿਆ ਹੈ, ਇਹਦੀਆਂ ਕੰਧਾਂ ਟੁੱਟੀਆਂ ਪਈਆਂ ਨੇ, ਇਹ ਮੇਰਾ ਘਰ ਹੈ। ਪਰਮਾਤਮਾ ਨੇ ਮੈਨੂੰ ਅੰਤਾਂ ਦੀ ਗਰੀਬੀ ਦੇ ਵਿੱਚ ਰੱਖਿਆ ਹੈ। ਦੱਸੋ ਮੈਂ ਕੀ ਕਰਾਂ, ਗਿਲੇ ਸ਼ਿਕਵੇ ਨਾ ਕਰਾਂ ਤਾਂ ਹੋਰ ਕੀ ਕਰਾਂ? ਪਰਮਾਤਮਾ ਨੇ ਮੈਨੂੰ ਕੀ ਦਿੱਤਾ ਹੈ? ਉਹ ਐਵੇਂ ਬੋਲੀ ਜਾਵੇ। ਸੰਤ ਫਕੀਰ ਜੀ ਕਹਿੰਦੇ, ਤੇਰਾ ਮਨ ਦਾ ਸਵਾਲ ਕੀ ਹੈ? ਉਹ ਕਹਿੰਦਾ ਕਿ ਮੇਰੇ ਮਨ ਦਾ ਸਵਾਲ ਇਹੀ ਹੈ ਕਿ ਪਰਮਾਤਮਾ ਨੇ ਮੈਨੂੰ ਗਰੀਬੀ ਕਿਉਂ ਦਿੱਤੀ? ਸੰਤ ਫਕੀਰ ਕਹਿੰਦੇ ਕਿ ਪਰਮਾਤਮਾ ਦੇ ਨਾਲ ਗੱਲਬਾਤ ਕਰਨ ਚੱਲਾ ਚਲਾਵਾਂ ਤਾਂ ਤੇਰੇ ਸਵਾਲ ਦਾ ਜਵਾਬ ਜ਼ਰੂਰ ਲੈ ਕੇ ਆਵਾਂਗਾ। ਉਹ ਕਹਿੰਦਾ ਕਿ ਠੀਕ ਹੈ। ਸੰਤ ਫਕੀਰ ਉਹਦਾ ਸਵਾਲ ਸੁਣ ਕੇ ਉੱਥੋਂ ਚਲੇ ਗਏ। ਤੁਰਦੇ ਤੁਰਦੇ ਅੱਗੇ ਨਗਰ ਪਹੁੰਚੇ। ਉੱਥੇ ਜਾ ਕੇ ਉਹ ਦੇਖਦੇ ਹਨ ਕਿ ਇੱਕ ਸ਼ਾਹੀ ਮਹਿਲ ਬਣਿਆ ਹੋਇਆ ਸੀ, ਬੜੇ ਸਾਰੇ ਨੌਕਰ ਚਾਕਰ। ਕਹਿੰਦੇ ਜਦੋਂ ਉੱਥੇ ਪਹੁੰਚਿਆ ਨਾ ਨੌਕਰ ਚਾਕਰਾਂ ਦੇ ਕੋਲ, ਤੇ ਕਹਿੰਦੇ ਸ਼ਾਹੀ ਮਹਿਲ ਦੇ ਕੋਲ ਇੱਕ ਮਨੁੱਖ ਨਾ ਬਾਹਰ ਉੱਚੀ ਉੱਚੀ ਬੋਲ ਰਿਹਾ ਸੀ, ਇੰਨਾ ਕੰਮ, ਇੰਨਾ ਪੈਸਾ ਟਕਾ, ਇਹਨੂੰ ਸਾਂਭਿਆ ਵੀ ਨਹੀਂ ਜਾਂਦਾ, ਪਰਮਾਤਮਾ ਥੋੜ੍ਹਾ ਜਿਹਾ ਘੱਟ ਹੀ ਕਰ ਦੇ। ਇਹ ਬੋਲ ਜਦੋਂ ਸੁਣੇ ਸੰਤ ਫਕੀਰ ਹੈਰਾਨ ਹੋ ਗਿਆ। ਸੰਤ ਫਕੀਰ ਜੀ ਕਹਿੰਦੇ ਕਿ ਲੋਕ ਤਾਂ ਕਹਿੰਦੇ ਕਿ ਗਰੀਬੀ ਦੂਰ ਹੋ ਜਾਵੇ, ਪੈਸਾ ਟਕਾ ਆ ਜਾਵੇ, ਤੇਰੇ ਕੋਲ ਵੱਧ ਹੈ ਤੇ ਤੂੰ ਕਿਵੇਂ ਦੀਆਂ ਗੱਲਾਂ ਕਰਦਾ ਪਿਆ? ਮੈਂ ਵੀ ਚਾਹੁੰਦਾ ਹਾਂ ਕਿ ਥੋੜ੍ਹਾ ਜਿਹਾ ਪੈਸਾ ਟਕਾ ਘੱਟ ਹੋ ਜਾਵੇ, ਹੁਣ ਤਾਂ ਸਾਂਭਣਾ ਵੀ ਔਖਾ ਹੋ ਗਿਆ। ਸੰਤ ਫਕੀਰ ਜੀ ਕਹਿੰਦੇ, ਮੈਂ ਨਾ ਪਰਮਾਤਮਾ ਨਾਲ ਗੱਲਬਾਤ ਕਰਨ ਚੱਲਾ ਵਾਂ, ਉੱਥੇ ਤੇਰੇ ਸਵਾਲ ਦਾ ਜਵਾਬ ਲੈ ਕੇ ਆਵਾਂਗਾ। ਕਹਿੰਦੇ ਜੀ ਠੀਕ ਆ। ਹੁਣ ਤੁਰਦਾ ਤੁਰਦਾ ਨਾ ਜਿਹੜਾ ਸੰਤ ਫਕੀਰ ਸੀ, ਉਹ ਤੁਰਦੇ ਤੁਰਦੇ ਪਹਾੜ ਦੀ ਚੋਟੀ 'ਤੇ ਪਹੁੰਚਿਆ। ਉਹਨਾਂ ਦੇ ਮਨ ਵਿੱਚ ਦੋ ਵਲਵਲੇ ਸਨ। ਉਹਨਾਂ ਹੁਣ ਸੰਤ ਫਕੀਰ ਜੀ ਨੂੰ ਪਰਮਾਤਮਾ ਦੇ ਨਾਲ ਸਾਂਝੇ ਕੀਤੇ। ਜਦੋਂ ਤੁਰਨ ਲੱਗੇ ਨਾ, ਕਹਿੰਦੇ ਪਰਮਾਤਮਾ ਜੀ ਮੇਰੇ ਮਨ ਦੇ ਦੋ ਸਵਾਲ ਹਨ। ਰਸਤੇ ਵਿੱਚ ਆਉਂਦਿਆਂ ਦੋ ਸਵਾਲ ਜਿਹੜੇ ਸਨ ਉਹ ਰਾਹਗੀਰਾਂ ਨੇ ਪੁੱਛੇ। ਪਰਮਾਤਮਾ ਕਹਿੰਦੇ ਪੁੱਛੋ। ਪਹਿਲਾਂ ਨਾ ਇੱਕ ਮਨੁੱਖ ਸੀ, ਉਹ ਬੜਾ ਗਰੀਬੀ ਤੋਂ ਤੰਗ ਸੀ। ਉਹ ਗਰੀਬੀ ਦੂਰ ਕਰਨ ਕਿਵੇਂ ਹੋਵੇਗੀ? ਕਹਿੰਦੇ ਉਹਨੂੰ ਕਹਿਣਾ ਸ਼ੁਰੂ ਕਰ ਕਿ ਪਰਮਾਤਮਾ ਨੇ ਸੋਹਣੀ ਸਿਹਤ ਦਿੱਤੀ ਹੈ, ਇਹ ਨਾ ਕਮਾ ਸਕਦਾ ਹੈ ਜੋ ਪਰਮਾਤਮਾ ਨੇ ਚੀਜ਼ ਦਿੱਤੀ ਹੈ। ਸਵੇਰੇ ਸ਼ਾਮ ਦੋ ਸਮੇਂ ਸ਼ੁਕਰਾਨਾ ਕਰਨਾ ਆਰੰਭ ਕਰ ਦੇ, ਤੇਰੇ ਘਰੋਂ ਗਰੀਬੀ ਆਪੇ ਕੋਹਾਂ ਦੂਰ ਤੱਕ ਚਲੀ ਜਾਵੇਗੀ, ਪਰਮਾਤਮਾ ਤੇਰੇ ਲਈ ਸੌ ਰਾਹ ਖੋਲ੍ਹ ਦੇਣਗੇ। ਕਹਿੰਦੇ ਕਿ ਠੀਕ ਆ। ਤੁਰਦਾ ਤੁਰਦਾ ਅੱਗੇ ਗਿਆ। ਇੱਕ ਸੇਠ ਸੀ, ਉਹਦੇ ਘਰ ਅੰਤਾਂ ਦੀ ਕਹਿ ਲਓ ਧਨ ਸੰਪਦਾ ਸੀ। ਉਹ ਚਾਹੁੰਦਾ ਸੀ ਥੋੜ੍ਹੀ ਘੱਟ ਹੋ ਜਾਵੇ। ਕਹਿੰਦੇ ਹਨ ਕਿ ਜਿਹੜਾ ਸਵੇਰੇ ਸ਼ਾਮ ਸ਼ੁਕਰਾਨਾ ਕਰਨਾ ਤੂੰ ਬੰਦ ਕਰ ਦੇ, ਬੰਦ ਕਰ। ਤੇ ਹੁਣ ਤੁਰਦੇ ਤੁਰਦੇ ਆਏ ਤਾਂ ਪਹਿਲਾਂ ਉਹ ਸੇਠ ਮਿਲਿਆ ਅਤੇ ਸੇਠ ਕਹਿੰਦਾ ਸਵਾਲ ਜਵਾਬ ਮਿਲਿਆ ਤਾਂ ਜ਼ਰੂਰ ਮਿਲਿਆ। ਕਹਿੰਦੇ ਕਿ ਪਰਮਾਤਮਾ ਕਹਿੰਦੇ ਕਿ ਪਰਮਾਤਮਾ ਕਹਿੰਦੇ ਹਨ ਕਿ ਜਿਹੜਾ ਤੂੰ ਸਵੇਰੇ ਸ਼ਾਮ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ ਨਾ, ਉਹ ਬੰਦ ਕਰ ਦੇ। ਅਤੇ ਸੇਠ ਕਹਿੰਦਾ ਜੀ ਉਹ ਕਿਵੇਂ ਦੀਆਂ ਗੱਲਾਂ ਕਰਦੇ ਹੋ, ਪਰਮਾਤਮਾ ਸੋਹਣਾ ਸਰੀਰ ਦਿੱਤਾ, ਸ਼ੁਕਰਾਨਾ ਤਾਂ ਕਰਾਂਗਾ, ਪਰਮਾਤਮਾ ਨੇ ਸੋਹਣਾ ਪਰਿਵਾਰ ਦਿੱਤਾ, ਸ਼ੁਕਰਾਨਾ ਤਾਂ ਕਰਾਂਗਾ, ਦੋ ਸਮੇਂ ਥਾਲੀ ਵਿੱਚ ਰੋਟੀ ਮਿਲਦੀ, ਸ਼ੁਕਰਾਨਾ ਤਾਂ ਕਰਾਂਗਾ, ਮੇਰੀ ਔਲਾਦ ਮੇਰੇ ਨਾਲ ਬੈਠ ਕੇ ਖਾ ਰਹੀ ਹੈ, ਹੱਸ ਰਹੇ ਖੇਡ ਰਹੇ ਹਾਂ, ਉਹਦਾ ਸ਼ੁਕਰਾਨਾ ਤਾਂ ਕਰਾਂਗਾ। ਫਿਰ ਸੰਤ ਕਹਿੰਦੇ ਕਿ ਜਿਹੜਾ ਸ਼ੁਕਰਾਨਾ ਦੋ ਸਮੇਂ ਕਰਦਾ ਹੈ ਨਾ, ਇਹ ਤੇਰੇ ਘਰ ਬਰਕਤ ਅਤੇ ਅੰਨ ਧਨ ਦਾ ਵਾਧਾ ਵਾਧਾ ਕਰਦਾ ਹੈ। ਅਤੇ ਉਹ ਕਹਿੰਦਾ ਹੈ ਕਿ ਇਹ ਨਹੀਂ ਛੱਡ ਸਕਦਾ। ਇਹ ਕਹਿ ਕੇ ਸੰਤ ਫਕੀਰ ਉੱਥੋਂ ਚਲੇ ਗਏ। ਉਹ ਗਰੀਬ ਦੇ ਕੋਲ ਗਏ ਅਤੇ ਉਹ ਕਹਿੰਦੇ ਕਿ ਕਾ ਕਾਹਲੀ ਨਾਲ ਪੁੱਛਦਾ ਹੈ ਕਿ ਦੱਸੋ ਕੀ ਕਿਹਾ ਸੰਤ ਨੇ? ਅਤੇ ਕਹਿੰਦੇ ਵੀ ਜਦੋਂ ਪਰਮਾਤਮਾ ਨੇ ਕਿਹਾ ਕਿ ਗਰੀਬੀ ਦੂਰ ਹੋਏਗੀ, ਸੰਤ ਜੀ ਕਹਿੰਦੇ ਤੂੰ ਸਭ ਤੋਂ ਪਹਿਲਾਂ ਜੋ ਵੀ ਪਰਮਾਤਮਾ ਨੇ ਦਿੱਤਾ ਦਿੱਤਾ ਹੈ ਨਾ, ਉਹਦਾ ਸ਼ੁਕਰਾਨਾ ਕਰ।
ਆਰੰਭ ਕਰਦੇ ਸ਼ੁਕਰਾਨਾ ਕਰਨਾ। ਉਹ ਉੱਚੀ ਉੱਚੀ ਫਿਰ ਗਿਲੇ ਸ਼ਿਕਵੇ ਕਰਨ ਲੱਗਾ, ਪਰਮਾਤਮਾ ਨੇ ਦਿੱਤਾ ਕਾਹਦਾ, ਪਰਮਾਤਮਾ ਸ਼ੁਕਰਾਨਾ ਕਰਾਂ। ਸੰਤ ਫਕੀਰ ਕਹਿੰਦੇ ਕਿ ਤੇਰੀ ਗਲਤੀ ਹੈ, ਤੂੰ ਦੋ ਦੋ ਸਮੇਂ ਸ਼ੁਕਰਾਨਾ ਕਰਦਾ ਹੋਵੇਂ ਤਾਂ ਘਰ ਦੀ ਗਰੀਬੀ ਦੂਰ ਹੋ ਜਾਂਦੀ ਹੈ। ਜੋ ਜੋ ਗਿਲੇ ਸ਼ਿਕਵੇ ਕਰਦੇ ਆ ਨਾ, ਗਰੀਬੀ ਬੈਠ ਜਾਂਦੀ ਹੈ। ਇਸ ਲਈ ਸ਼ੁਕਰਾਨਾ ਕਰਨਾ ਆਰੰਭ ਕਰ ਦੇ, ਆਪੇ ਮਨ ਨੂੰ ਸਬਰ ਸੰਤੋਖ ਆਪੇ ਆਏਗਾ, ਨਵੇਂ ਰਾਹ ਵੀ ਖੁੱਲਣਗੇ। ਜੇ ਇਹਨਾਂ ਪੰਜਾਂ ਗੱਲਾਂ ਨੂੰ ਆਪਣੇ ਪੱਲੇ ਬੰਨ੍ਹ ਲਓਗੇ ਨਾ, ਪੰਜ ਕੰਮ ਕਰੋਗੇ, ਉਹ ਹਮੇਸ਼ਾ ਉਚਾਈਆਂ ਵੱਲ ਜਾਂਦਾ ਹੈ। ਇਹ ਲੋਕ ਪਰਲੋਕ ਫਿਰ ਦੋਵੇਂ ਸੁਖਾਲੇ ਹੋ ਜਾਂਦੇ ਹਨ। ਪਰਮਾਤਮਾ ਇਹਨਾਂ ਪੰਜ ਕੰਮਾਂ ਨੂੰ ਕਰਨ ਵੇਲੇ ਹਰੇਕ ਉੱਦਮ 'ਤੇ ਬਲ ਬਖਸ਼ਦੇ ਨੇ। ਪਰਮਾਤਮਾ ਉਹਨਾਂ ਦੀ ਸ਼ਾ ਉਹਨਾਂ ਵਿੱਚ ਸ਼ਾਮਲ ਕਰਦੇ ਹਨ, ਉਹਨਾਂ ਵਿੱਚ ਸ਼ਾਮਲ ਹੁੰਦੇ ਹਨ, ਜਿਨ੍ਹਾਂ 'ਤੇ ਹਮੇਸ਼ਾ ਪਰਮਾਤਮਾ ਦੀ ਮਿਹਰ ਰਹਿੰਦੀ ਹੈ। ਫਿਰ ਆਪਾਂ ਵੀ ਇਹ ਪੰਜ ਕੰਮ ਕਰਨੇ ਆਰੰਭ ਕਰੀਏ, ਪਰਮਾਤਮਾ ਤੁਹਾਨੂੰ ਧਨ ਸੰਪਦਾ ਦੇ ਨਾਲ ਆਪੇ ਹੀ ਭਰ ਦੇਣਗੇ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਸਾਨੂੰ ਸਿੱਖਣ ਨੂੰ ਇਹੀ ਮਿਲਿਆ ਹੈ ਕਿ ਕਿ ਮਤਲਬ ਕਿ ਹੱਕ ਹਲਾਲ ਦੀ ਕਮਾਈ ਕਰੋ ਅਤੇ ਹਰ ਇੱਕ ਦੀ ਮਦਦ ਕਰੋ। ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ, ਆਪਣੀ ਰਸਨਾ ਨਾਲ ਵਾਹਿਗੁਰੂ ਜੀ ਬੋਲ ਕੇ ਆਪਣੀ।